ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਵੱਲੋਂ ਅੰਮ੍ਰਿਤਸਰ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਚੌਦਾਂ ਤਰੀਕ ਨੂੰ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਾਘੀ ਦੇ ਮੇਲੇ ਮੌਕੇ ਇੱਕ ਵਿਸ਼ਾਲ ਪੰਥਕ ਇਕੱਤਰਤਾ ਕੀਤੀ ਜਾ ਰਹੀ ਹੈ, ਜਿਸ ਵਿੱਚ Punjab ਲਈ ਨਵੀਂ ਪਾਰਟੀ ਬਣਾਉਣ ਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਦਾ ਐਲਾਨ ਕੀਤਾ ਜਾਵੇਗਾ, ਜੋ ਪੂਰੇ Punjab ਵਿੱਚ ਜਥੇਬੰਦਕ ਢਾਂਚਾ ਬਣਾਵੇਗੀ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ ਤੁਹਾਨੂੰ। ਤੁਸੀਂ ਬਹੁਤ ਸਮਾਂ ਥੋੜ੍ਹਾ ਜਿਹਾ ਵੇਟ ਵੀ ਕਰਨੀ ਪਈ ਹੈ। ਅਤੇ ਇਹ ਅਸੀਂ ਜੋ ਮਾਘੀ 'ਤੇ ਇੱਕ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ ਅਤੇ ਸ਼ਾਇਦ ਉਸ 'ਤੇ ਅਸੀਂ ਨਵੀਂ ਪੰਥਕ ਪਾਰਟੀ ਲਾਂਚ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਪੂਰੀ, ਅਤੇ ਉਹਦੇ ਵਾਸਤੇ ਹੀ ਅਸੀਂ ਇਹ ਸੱਦਾ ਦਿੱਤਾ ਕਿ ਅਸੀਂ ਇਹ ਉਹਦੇ ਵਾਸਤੇ ਸੰਗਤਾਂ ਨੂੰ ਵੀ ਅਪੀਲ ਕਰਨੀ ਹੈ ਕਿ ਵੱਧ ਤੋਂ ਵੱਧ ਤੁਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੋ ਅਤੇ ਆਪਾਂ ਜਿਹੜਾ ਉਹ ਇਕੱਤਰਤਾ 'ਚ ਭਾਗ ਲੈ ਕੇ ਅਤੇ Punjab ਦੀ ਜੋ ਨਵੀਂ ਰਾਜਨੀਤਿਕ ਦਸ਼ਾ ਦਿਸ਼ਾ ਨੂੰ ਕੋਈ ਆਪਾਂ ਇਹ ਬਦਲਣ ਦੇ ਵਾਸਤੇ ਕੋਸ਼ਿਸ਼ ਕਰੀਏ।
ਸਰ, ਇਹਦਾ ਜਿਹੜਾ ਨਾਮ ਹੈ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੀ ਹੈ?
ਨਹੀਂ, ਇਹ ਨਾਂ ਜੇ ਦੋ ਚਾਰ ਸਾਡੇ ਵਿਚਾਰ ਅਧੀਨ ਆ, ਇਹ ਵੀ ਨਾਂ ਵਿਚਾਰ ਅਧੀਨ ਆ ਅਤੇ ਸ਼ਾਇਦ ਇਹ ਵੀ ਹੋ ਸਕਦਾ ਅਤੇ ਇਸ ਇਹ ਇਹਦਾ ਇਹ 'ਤੇ ਇਹ ਵੀ ਸ਼ਾਇਦ ਹੋ ਹੋ ਜਾਵੇ, ਪਰ ਅਜੇ ਕੋਈ ਪੱਕਾ ਫਾਈਨਲ ਨਹੀਂ।
ਪਰ ਸਰ, ਤੁਹਾਡੇ ਕੁਝ ਆਗੂਆਂ ਵੱਲੋਂ ਬਕਾਇਦਾ ਤੌਰ ਤੇ ਐਲਾਨ ਕਰ ਦਿੱਤਾ ਗਿਆ ਕਿ ਇਹੋ ਹੀ ਐਲਾਨ, ਇਹੋ ਹੀ ਨਾਮ ਹੋਏਗਾ।
ਹੋ ਸਕਦਾ ਇਹ ਵੀ ਇਹ ਵੀ ਹੋ ਜੇ ਕੋਈ, ਮਤਲਬ ਇਹ ਤਿੰਨ ਚਾਰ ਨਾਂ ਵਿਚਾਰ ਅਧੀਨ ਆ, ਉਹਨਾਂ 'ਚ ਇੱਕ ਇਹ ਨਾਮ ਹੀ ਆ ਅਤੇ ਸ਼ਾਇਦ ਫਾਈਨਲ ਉਹ ਇਹ
ਕਿਹੜੇ ਕਿਹੜੇ ਨਾਮ ਜਿਹੜੇ ਵਿਚਾਰ ਦੇ ਤੁਹਾਡੇ ਤਿੰਨ ਚਾਰ?
ਨਹੀਂ, ਅਜੇ ਉਹ ਉਹ ਉੱਦਣ ਹੀ ਸੀ, ਉੱਦਣ ਹੀ ਦੱਸਣ ਦੇ ਦੱਸਾਂਗੇ। ਅਤੇ ਬਾਕੀ ਇਹਦੇ 'ਚ ਜਦੋਂ ਤੋਂ ਅਸੀਂ ਇਹ ਇਹ ਪਾਰਟੀ ਦੇ ਬਾਰੇ 'ਚ ਜਾਂ ਇਹ ਕਰਨ ਰਹੇ ਹਾਂ ਤਾਂ ਸਾਨੂੰ ਪ੍ਰਸ਼ਾਸਨ ਵੱਲੋਂ ਥੋੜ੍ਹਾ ਜਿਹਾ ਬਹੁਤ ਅੜਿੱਕੇ ਅਡਾਏ ਜਾ ਰਹੇ ਆ। ਸਾਨੂੰ ਸ਼ਾਇਦ ਉਹ ਕਾਨਫਰੰਸ ਕਰਨ ਤੋਂ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਅਤੇ ਸਾਡੇ ਖਿਲਾਫ ਬਹੁਤ ਵੱਡਾ ਪ੍ਰਾਪੇਗੰਡਾ ਵੀ ਝੂਠਾ ਸਿਰਜਿਆ ਜਾ ਰਿਹਾ, ਅਤੇ ਇਸ ਕਰਕੇ ਅਸੀਂ ਉਹਨਾਂ ਨੂੰ ਇਹ 'ਚ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਹੋ ਜਿਹੇ ਹੱਥ ਕੰਡੇ ਨਾ ਅਪਣਾਓ, ਕਿਉਂਕਿ ਅਸੀਂ ਇੱਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਹਾਂ। ਕੋਈ ਇਹ ਇਹ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਕਿ ਜੇ ਜਿਹੜਾ ਕਿਸੇ ਨੂੰ ਕੋਈ ਕੋਈ ਪਰੇਸ਼ਾਨੀ ਹੋਵੇ।
ਅਲੱਗ ਪਾਰਟੀ ਬਣਾਉਣ ਦਾ ਕੀ ਏਜੰਡਾ ਜੀ ਤੁਹਾਡਾ? ਕੀ ਏਜੰਡਾ ਕੀ ਕੀ ਮਤਲਬ ਹੈ?
ਨਹੀਂ, ਏਜੰਡਾ ਤਾਂ ਦੇਖੋ ਜੀ, ਸਾਡੀ ਜਿਹੜੀ ਆ Punjab ਦੇ ਹੱਕਾਂ ਹਕੂਕਾਂ ਦੀ ਗੱਲ ਕਰਨ ਵਾਲੀ ਸੀ ਸ਼੍ਰੋਮਣੀ ਅਕਾਲੀ ਦਲ, ਅਤੇ ਉਹਨਾਂ ਨੇ ਪਿਛਲੇ ਤਿੰਨ ਚਾਰ ਦਹਾਕਿਆਂ ਤੋਂ ਜਿਹੜਾ ਕਿ ਉਹਨਾਂ ਨੇ ਇੱਕ ਨਿੱਜਵਾਦ ਨੂੰ ਜ਼ਿਆਦਾ ਅੱਗੇ ਰੱਖਿਆ ਅਤੇ ਕੌਮ ਨੂੰ ਬਹੁਤ ਰਸਾਤਲ ਸੁੱਟ ਦਿੱਤਾ। ਅਤੇ ਹੁਣ ਜੋ ਉਹਨਾਂ ਨੇ ਜੋ ਗੁਨਾਹ ਕੌਮ ਦੇ ਨਾਲ ਕੀਤੇ ਸੀ, ਜੋ ਜਿਹੜੀ ਚੀਜ਼ਾਂ ਉਹਨਾਂ ਨੇ ਉਹਨਾਂ ਨੂੰ ਕੌਮ ਨੂੰ ਉੱਪਰ ਚੁੱਕਣਾ ਸੀ, ਉਹਨਾਂ ਕੌਮ ਨੂੰ ਡੋਬਣ ਵਾਸਤੇ ਹੀ ਉਹਨਾਂ ਦੇ ਕੌਮ ਦੇ ਦੋਖੀਆਂ ਨਾਲ ਸਾਥ ਦਿੱਤਾ। ਉਹ ਜੋ ਸਾਰੇ ਗੁਨਾਹ ਹੁਣ ਇਹਨਾਂ ਨੇ ਕਬੂਲ ਵੀ ਕਰ ਲਏ ਆ ਅਤੇ ਉਹ ਤੋਂ ਬਾਅਦ 'ਚ ਵੀ ਅਹੁਦਿਆਂ ਨੂੰ ਚਿੰਬੜੇ ਹੋਏ ਆ। ਅਤੇ ਇਸ ਕਰਕੇ ਹੁਣ ਇਹ ਲੋਕਾਂ ਦੀ ਰਾਏ ਆ ਕਿ ਇਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਾ ਵਾ ਅਤੇ ਸਾਨੂੰ ਇੱਕ ਖੇਤਰੀ ਪਾਰਟੀ ਜਿਹੜੀ ਆ Punjab ਦੀ ਕੋਈ ਮਜ਼ਬੂਤ ਧਿਰ ਹੋਣੀ ਚਾਹੀਦੀ, ਜਿਹੜੀ Punjab ਦੇ ਹੱਕਾਂ 'ਤੇ ਜੋ ਦਿਨ ਦਿਹਾੜੇ ਲੁੱਟੇ ਜਾ ਰਹੇ ਆ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਸਾਡੇ ਇਹ ਜਿਹੜੇ ਬੰਦੀ ਸਿੰਘ ਅਜੇ ਤੱਕ ਉਸ ਬੇਅਦਬੀਆਂ ਦਾ ਮਾਮਲਾ ਉੱਥੇ ਦਾ ਉੱਥੇ ਖੜ੍ਹਾ, ਕੋਈ ਦੋ ਸਾਲ ਹੋ ਚਲੇ ਕੌਮੀ ਇਨਸਾਫ ਮੋਰਚੇ ਨੂੰ, ਉਹਦਾ ਵੀ ਕੋਈ ਇਨਸਾਫ ਨਹੀਂ ਹੋ ਰਿਹਾ। ਉਹ ਕਿਸਾਨ ਵੀ ਪਹਿਲਾਂ ਵੀ ਕਿੰਨਾ ਚਿਰ ਉਹ ਦਿੱਲੀ ਦੇ ਬਾਰਡਰ 'ਤੇ ਬੈਠੇ, ਹੁਣ ਸਾਲ ਸਾਲ ਹੋ ਚੱਲੇ ਉਹਨਾਂ ਨੂੰ ਫਿਰ ਇੱਥੇ ਬੈਠਿਆਂ ਨੂੰ ਵੀ, ਅਤੇ ਕੋਈ ਕਿਸੇ ਗੱਲ 'ਤੇ ਸਰਕਾਰ ਸੀਰੀਅਸ ਹੀ ਨਹੀਂ ਕਿ ਕੋਈ ਪੰਜ ਇਹ ਇਹਨਾਂ ਲੋਕਾਂ ਨੂੰ ਵੀ ਇਹਨਾਂ ਦੀ ਵੀ ਕੋਈ ਗੱਲ ਸੁਣਨੀ ਚਾਹੀਦੀ ਹੈ ਕਿ ਨਹੀਂ।
ਕਿੰਨੀ ਕੁ
ਬਾਪੂ ਜੀ,
ਅਹ ਤਰਸੇਮ ਜੀ,
ਜਥੇਬੰਦੀਆਂ ਤੁਹਾਡੇ ਨਾਲ
ਤੁਹਾਡੀ
ਅਹ
ਚੱਲ ਰਹੀਆਂ ਜੀ?
ਅੰਮ੍ਰਿਤਪਾਲ ਸਿੰਘ ਹੋਣਾ ਨਾਲ ਕਦੋਂ ਲਾਸਟ ਮੀਟਿੰਗ ਹੋਈ ਸੀ ਔਰ ਇਸ ਪਾਰਟੀ ਬਾਰੇ
ਜਥੇਬੰਦੀ ਕਿੰਨੀ ਕੁ ਨਾਲ ਚੱਲ ਰਹੀ?
ਅਤੇ ਨਹੀਂ, ਸਾਡੇ ਨਾਲ ਤਕਰੀਬਨ ਜ਼ਿਆਦਾ ਜਥੇਬੰਦੀਆਂ, ਅਸੀਂ ਤਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ, ਜਿਹੜੀਆਂ Punjab ਹਿਤੈਸ਼ੀ, ਪੰਥ ਹਿਤੈਸ਼ੀ ਆ, ਜਿਹੜੇ ਵੀ ਚੰਗਾ ਚਾਹੁੰਦੇ, ਅਸੀਂ ਸਾਰਿਆਂ ਵਾਸਤੇ ਉਹ welcome ਆ ਅਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਕਿ ਆਪਾਂ Punjab ਨੂੰ, ਪੰਥ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਠੇ
ਕੀ?
ਹੁਣ ਤੱਕ ਕਿੰਨਾ ਕੁ ਸਮਰਥਨ ਮਿਲ ਚੁੱਕਾ ਹੈ ਜੀ?
ਹੋਣਾ। ਅਸੀਂ ਜ਼ਿਆਦਾ ਬੰਦੇ ਹਾਂ, ਅਸੀਂ ਪਰਿਵਾਰ ਦੇ ਜ਼ਿਆਦਾ ਪਰਿਵਾਰਵਾਦ ਨੂੰ ਵੀ ਨਹੀਂ ਅਸੀਂ ਲਿਆਉਣਾ ਚਾਹੁੰਦੇ। ਅਸੀਂ ਬੰਦੇ ਪਰਿਵਾਰ 'ਚੋਂ ਇੱਕ ਹੀ ਮੈਂਬਰ ਆਊਗਾ, ਬਾਕੀ ਅਸੀਂ ਸਾਰੇ ਬਾਹਰ ਤੋਂ ਲਵਾਂਗੇ। ਅਸੀਂ ਹੋ ਸਕਿਆ ਕਿ ਪਰਿਵਾਰ 'ਚੋਂ ਕੋਈ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਨਹੀਂ ਲੜੂਗਾ। ਹੈਂ ਇਹ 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 ਚੀਜ਼ਾਂ
ਉਹ ਜੇਲ੍ਹ 'ਚ ਰਹਿ ਕਿਸ ਤਰ੍ਹਾਂ ਅਹ, ਪਾਰਟੀ ਦੇ ਵਿੱਚ ਕੀ ਭੂਮਿਕਾ ਹੋਈ ਉਹਨਾਂ ਦੀ, ਅੰਮ੍ਰਿਤਪਾਲ ਸਿੰਘ ਉਹਨਾਂ ਦੀ?
ਕਿਹਨਾਂ ਦੀ? ਲੇਕਿਨ ਜੇ ਜਦੋਂ ਬਾਹਰ ਆ ਜਾਂਦੇ ਤਾਂ ਫਿਰ ਸਾਰੀ ਵਾਗਡੋਰ ਅਸੀਂ ਉਹ ਅਸੀਂ ਬਾਹਰ ਹੋ ਜਾਂਗੇ, ਉਹ ਉਹ ਉਹਨਾਂ ਚਿਰ ਹੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਜਿੰਨਾ ਚਿਰ ਉਹ ਅੰਦਰ ਹੈ।
ਤੇ ਜੇਕਰ ਨਹੀਂ ਆਉਂਦੇ ਤੇ ਜੇਕਰ ਨਹੀਂ ਆਉਂਦੇ ਫਿਰ ਪਾਰਟੀ ਦੇ ਮੁਖੀ ਵਜੋਂ ਕੀ ਤੁਸੀਂ ਕੰਮ ਕਰੋਗੇ?
ਨਹੀਂ, ਜਦੋਂ ਉਹ ਆਉਣਗੇ ਤੇ ਫਿਰ ਸਾਰੀ ਪਾਰਟੀ ਦੀ ਬਾਗਡੋਰ ਉਹਨਾਂ ਦੇ ਹੱਥ ਜਾਏਗੀ।
ਆਪ ਤੁਹਾਡੀ ਰਾਏ ਹੋ ਗਈ ਹੈ?
ਨਹੀਂ, ਜੋ ਨਹੀਂ, ਅਸੀਂ ਥੋੜ੍ਹੇ ਆ ਪੰਜ ਮੈਂਬਰੀ ਕਮੇਟੀ ਜਾਂ ਵਰਕਿੰਗ ਕਮੇਟੀ ਬਣਾ ਕੇ ਜ਼ਿਲ੍ਹਿਆਂ ਦੇ ਅਸੀਂ ਭਰਤੀ ਕਰਕੇ ਭਰਤੀ ਕਰਕੇ ਜੋ ਸਿਸਟਮ ਆ ਪਾਰਟੀਆਂ ਦਾ, ਉਹਦੇ ਅਨੁਸਾਰ ਜਿਹਨੂੰ ਪਾਰਟੀ ਚਾਹੂਗੀ, ਅੰਮ੍ਰਿਤਪਾਲ ਨੂੰ ਚਾਹੂਗੀ ਪ੍ਰਧਾਨ ਬਣਾਉਣਾ ਜਾਂ ਹੋਰ ਕਿਸੇ ਨੂੰ ਬਣਾਉਣਾ ਚਾਹੂਗੀ, ਤਾਂ ਉਹ ਲੋਕਾਂ ਦੀ ਰਾਏ ਨਾਲ ਬਣੂਗਾ, ਇਹ ਨਹੀਂ ਕਿ ਆਪਣੀ ਮਰਜ਼ੀ ਨਾਲ ਬਣ ਜੂ।
ਬਾਬੂ ਜੀ, ਜਗ੍ਹਾ ਮਿਲ ਗਈ ਉੱਥੇ? ਤੁਸੀਂ ਕਹਿ ਰਹੇ ਅੜਿੱਕੇ ਉਡਾਏ ਜਾ ਰਹੇ ਆ, ਜਿਹੜੀ ਇੱਕ ਰੈਲੀ ਲਈ ਕੁਝ ਕੁਝ ਜਿਹੜੀਆਂ ਚਾਹੀਦੀਆਂ ਹੁੰਦੀਆਂ ਪਰਮਿਸ਼ਨਾਂ, ਉਹ ਲੈ ਲਈਆਂ ਸਾਰੀਆਂ?
ਹਾਂ, ਪਰਮਿਸ਼ਨਾਂ ਦਿੱਤੀਆਂ ਹੋਈਆਂ ਵਾ, ਸ਼ਾਇਦ ਉਹ ਸਰਬਜੀਤ ਐਮ ਪੀ ਸਾਹਿਬ ਨੇ ਉਹ ਬਾਬਾ ਦਿਨਾਂ ਦੀ ਹੁਣ ਪਤਾ ਕਰਦੇ ਆ ਉਹਨਾਂ ਨੂੰ, ਕਹਿੰਦੇ ਸੀ ਮੈਂ
ਤੁਸੀਂ ਅੜਿੱਕੇ ਜਿਹੜੇ ਕਹਿ ਰਹੇ ਸੀ ਉਡਾਏ ਜਾ ਰਹੇ, ਉਹਦੇ ਬਾਰੇ ਵੀ ਦੱਸ ਦਿਓ, ਕੌਣ ਉਡਾ ਰਿਹਾ ਵਾ
ਉਹ ਉਸ ਉਹ
ਕੀ ਡਾ ਰਹੇ, ਕੀ ਲਿਖੇ?
ਪ੍ਰੋਪਰ?
ਸਾਨੂੰ ਇਹੋ ਇਹੋ ਚੀਜ਼ਾਂ ਦੇ ਇਹੋ ਜਿਹਾ ਦੱਸਿਆ ਜਾ ਰਿਹਾ ਕਿ ਜੇ ਐਨ ਐਸ ਏ ਦਾ ਥੋੜ੍ਹਾ ਡਰਾਵਾ ਦਿੱਤਾ ਜਾ ਰਿਹਾ। ਅਸੀਂ ਕਿਹਾ ਕਿ ਜਿੱਥੇ ਅੱਗੇ ਦੋ ਸਾਲ ਲੱਗੇ, ਹੋਰ ਵੀ ਤੁਸੀਂ ਚਾਅ ਲਾ ਲਓ ਆਪਣਾ, ਜੇ ਜੇ ਇਹੋ ਜਿਹੀਆਂ ਚੀਜ਼ਾਂ ਕਿ ਆਪਣੇ ਡਰ ਕੇ ਆਪਣੇ ਸਿਧਾਂਤਾਂ ਤੋਂ ਤਾਂ ਨਹੀਂ ਅਸੀਂ ਤਿੜਕ ਸਕਦੇ, ਅਸੀਂ ਤਾਂ ਆਪਣੀ ਲੜਾਈ ਲੜਾਂਗੇ, ਬਾਕੀ ਜੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰੋ।
ਤਰਸੇਮ ਜੀ, ਅਹ ਜਿਵੇਂ ਤੁਸੀਂ ਦੇਖਿਆ ਹੋਣਾ ਹੈ ਕਿ ਇਹ ਅਹ ਪਿੱਛੇ ਜਿਹੇ ਜਿਹੜੀ ਇਲੈਕਸ਼ਨ ਹੋਈ ਹੈ ਲੋਕ ਸਭਾ ਦੀ, ਉਹਦੇ ਵਿੱਚ ਬੀਜੇਪੀ ਤੇ ਇੱਕ ਇਲਜ਼ਾਮ ਲੱਗਦਾ ਸੀਗਾ ਕਿ ਕਾਂਗਰਸ ਨੇ ਇਲਜ਼ਾਮ ਲਾਇਆ ਕਿ ਸਾਡੇ ਖਾਤੇ ਫ੍ਰੀਜ਼ ਕਰ ਦਿੱਤੇ ਗਏ ਨੇ ਬੀਜੇਪੀ ਵੱਲੋਂ, ਸਾਡੀ ਪਾਰਟੀ ਦਾ ਜਿਹੜਾ ਖਾ- ਅਹ ਖਾਤਾ ਸੀਗਾ।
ਹਾਂ ਹਾਂ ਹਾਂ
ਕਿ ਕੱਲ ਨੂੰ ਤੁਹਾਡਾ ਖਾਤਾ ਖੁੱਲ੍ਹਣਾ ਹੈ, ਪਾਰਟੀ ਦਾ ਖਾਤਾ ਜਿਹੜਾ ਹੁੰਦਾ ਬੈਂਕ ਅਕਾਊਂਟ ਜਿਹਨੂੰ ਅਸੀਂ ਕਹਿ ਲੈਂਦੇ ਹਾਂ, ਤੁਹਾਨੂੰ ਬਾਹਰੋਂ ਟ੍ਰਾਂਜੈਕਸ਼ਨਾਂ ਵੀ ਆਉਣਗੀਆਂ, ਇੱਥੋਂ ਵੀ ਆਉਣਗੀਆਂ, ਸੰਗਤਾਂ ਤੁਹਾਡਾ ਸਹਿਯੋਗ ਕਰਨਗੀਆਂ। ਕੱਲ ਨੂੰ ਜੇਕਰ ਉਹ ਖਾਤੇ ਫ੍ਰੀਜ਼ ਹੁੰਦੇ ਹਨ ਤਾਂ ਤੁਸੀਂ ਪਾਰਟੀ ਏਡੀ ਵੱਡੀ ਕਿਸ ਤਰ੍ਹਾਂ ਰਨ ਕਰੋਗੇ?
ਅਸੀਂ ਤੇ ਜੀ ਸੰਗਤਾਂ ਦੇ ਸਹਿਯੋਗ ਨਾਲ ਕਰਨਾ, ਅਸੀਂ ਨਾ ਸਾਡੀ ਕੋਈ ਕਪੈਸਿਟੀ, ਪਹਿਲਾਂ ਜੋ ਇਲੈਕਸ਼ਨ ਲੜੀ ਉਦੋਂ ਵੀ ਕੋਈ ਨਹੀਂ ਸੀ ਸਾਡੇ ਕੋਲ, ਨਾ ਕੋਈ ਧੰਨ ਆ। ਅਸੀਂ ਤੇ ਲੋਕਾਂ ਦੀ ਸਹਿਯੋਗ ਨਾਲ ਹੀ ਲੜਨੀ, ਨਾ ਅਸੀਂ ਧਨ ਵਰਤ ਕੇ ਲੜਨੀ ਆ, ਨਾ ਨਸ਼ੇ ਵੰਡ ਕੇ ਵੰਡਣੀ ਆ, ਨਾ ਅਸੀਂ ਵੋਟਾਂ ਖਰੀਦਣੀਆਂ। ਅਸੀਂ ਤੇ ਲੋਕਾਂ ਨੂੰ ਅਸਲੀਅਤ ਦੇ ਆਧਾਰ 'ਤੇ ਕਿ ਜੇ ਤੇ ਆਪਾਂ ਕੋਈ ਚੰਗਾ ਰਾਜ ਭਾਗ ਜਾਂ ਪ੍ਰਸ਼ਾਸਨ ਚਾਹੁੰਦੇ ਹਾਂ, ਤੇ ਆਪਾਂ ਸਾਰੇ ਜਣੇ ਆਪਣੇ ਲੋਭ ਲਾਲਚ ਤੋਂ ਉੱਠ ਕੇ ਵੋਟ ਪਾਈਏ ਤੇ ਉਹੋ ਜਿਹੇ ਅੱਗੇ ਆਗੂ ਵੀ ਉਹੋ ਜਿਹੇ ਚੁਣੀਏ ਕਿ ਜਿਹੜੇ ਲੋਭ ਲਾਲਚ ਤੋਂ ਰਹਿਤ ਹੋਣ ਤੇ ਨਾ ਸਾਨੂੰ ਜ਼ਿਆਦਾ ਪੈਸਿਆਂ ਦੀ ਲੋੜ ਹੋਵੇ ਤੇ ਨਾ ਜ਼ਿਆਦਾ ਪੈਸਿਆਂ ਦਾ ਜੋ ਇਹ ਲੈਣ ਦੇਣ ਜੋ ਚੱਲ ਰਿਹਾ ਪਹਿਲਾਂ, ਇਹ ਇਹ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣ ਵਾਸਤੇ ਤੇ ਆਪਾਂ ਇਹ ਕੰਮ ਕਰ ਰਹੇ ਹਾਂ। ਤੇ ਜੇ ਇਹੋ ਚੀਜ਼ਾਂ ਫਰੀਜ਼ ਕਰ ਦੇਣਗੇ ਤੇ ਚਲੋ ਉਹਨਾਂ ਦਾ ਹੱਥ ਤਾਕਤ ਆ, ਕਾਂਗਰਸ ਨੇ ਵੀ ਲੜੀਆਂ ਹੀ ਆ, ਉਹ ਆਪੇ ਲੋਕ ਅ, ਆਪਾਂ ਉਹਨਾਂ ਦੇ ਸੰਗਤਾਂ ਦੇ ਅਗਾੜੀ ਮਿੰਨਤ ਤਰਲਾ ਕਰਕੇ ਉਹ ਉਹ ਕੋਈ ਲੋੜ ਹੀ ਨਹੀਂ ਪੈਂਦੀ। ਅੱਜ ਤਾਂ ਹੁਣ ਇਲੈਕਸ਼ਨ ਲੜੀ ਤੇ ਸਭ ਕੁਝ ਸੰਗਤਾਂ ਨੇ ਆਪਣੇ ਆਪ ਕਰ ਲਿਆ।
ਸਿਆਸੀ ਵਿਰੋਧੀ ਕੌਣ ਹੈ ਜੀ ਤੁਹਾਡਾ?
ਮੈਨੂੰ
ਮੁਕਾਬਲਾ ਅਕਾਲੀ ਦਲ ਨਾਲ ਹੈ ਜਾਂ ਅ, ਕਿਸ ਪਾਰਟੀ ਨਾਲ?
ਹਾਂਜੀ, ਸਿਆਸੀ।
ਨਹੀਂ, ਮੈਨੂੰ ਮੈਨੂੰ ਲੱਗਦਾ ਅੱਜ ਦੀ ਡੇਟ 'ਚ ਸਾ- ਸਾ- ਸਾਰੇ ਹੀ ਵਿਰੋਧ 'ਚ ਆ।
ਹੂੰ
ਇਹ ਸਾ- ਸਾਰਿਆਂ ਨੂੰ ਇੱਕ ਅੰਮ੍ਰਿਤਪਾਲ ਹੀ ਚੈਲੰਜ ਲੱਗ ਰਿਹਾ ਕਿ ਅਕਾਲੀ ਦਲ ਤੇ ਵੈਸੇ ਹੀ ਹੁਣ ਹਾਸ਼ੀਏ ਤੋਂ ਬਾਹਰ ਬਾਹਰ ਵਾਲੀ ਸਥਿਤੀ 'ਚ।
ਨਹੀਂ, ਪਰ ਅਕਾਲ ਤਖਤ ਸਾਹਿਬ ਬਖਸ਼ਣਹਾਰ ਹੈ। ਅਕਾਲ ਤਖਤ ਸਾਹਿਬ ਤੇ ਸੇਵਾ ਲੱਗ ਗਈ, ਸੇਵਾ ਭੁਗਤ ਲਈ, ਹੁਣ ਤਾਂ ਉਹ ਦੋਸ਼ ਜਿਹੜੇ ਖਤਮ ਹੋ ਗਏ।
ਨਹੀਂ, ਅਜੇ ਦੋਸ਼ ਖਤਮ ਨਹੀਂ ਹੋਏ ਜੀ। ਮੇਰਾ ਖਿਆਲ ਹੈ ਕਿ ਲੋਕਾਂ ਨੇ ਉਹ ਜੋ ਚੌੜੇ ਵਾਲਾ ਕਾਂਡ ਵਾਪਰਿਆ, ਉਹ ਮੇਰਾ ਖਿਆਲ ਹੈ ਕਿ ਉਹ ਲੋਕੀ ਸੰਤੁਸ਼ਟ ਨਹੀਂ ਕਿ ਜੋ ਜੋ ਇਹਨਾਂ ਦੇ ਵੱਡੇ
ਪਰ ਅਸੀਂ ਜਿਹੜੀ ਬੇਸਜ਼ਾ ਭੁਗਤ ਲਈ, ਅਕਾਲ ਤਖਤ ਸਾਹਿਬ ਤੇ ਸੇਵਾ ਲੱਗ ਗਈ ਸਾਨੂੰ।
ਨਹੀਂ, ਸੇਵਾ ਲੱਗੀ ਜੀ। ਹੁਣ ਤੁਸੀਂ ਇੱਕ ਆਪਾਂ ਕੋਈ ਦੋ ਚਾਰ ਬੰਦੇ ਮਰਵਾ ਦਈਏ ਜਾਂ ਕਰ ਦਈਏ ਤੇ ਉਹਨੂੰ ਕਹੀਏ ਜੀ ਸਾਨੂੰ ਸੇਵਾ ਲਾ ਦਿਓ। ਹੁਣ ਚੌੜਾ ਸਾਹਿਬ ਨੂੰ ਵੀ ਸੇਵਾ ਲਾ ਕੇ ਛੱਡ ਦੇਣਾ ਚਾਹੀਦਾ ਸੀ, ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਸੀ। ਇਹ ਮੇਰਾ ਖਿਆਲ ਹੈ ਕਿ ਅ,
ਇੱਕ ਗੱਲ ਇਹ ਵੀ ਆ ਵੀ ਦੇਖੋ, ਜਥੇਦਾਰ ਸਾਹਿਬ ਨੇ ਇਹੀ ਕਿਹਾ ਨਾ ਵੀ ਸੱਚ ਬੋਲਿਓ, ਜੇ ਉਹਨਾਂ ਨਹੀਂ ਕਿਤੇ ਬੋਲ ਦਿੰਦੇ।
ਚ ਅਸਤੀਫਾ ਦਿਓ। ਅੱਜ ਜਥੇਦਾਰ ਨੂੰ ਫਿਰ ਦੁਬਾਰਾ ਕਹਿਣਾ ਪੈ ਰਿਹਾ ਕਿ ਉਹਨਾਂ ਦਾ ਅਸਤੀਫਾ ਲਿਆ ਜਾਣਾ ਚਾਹੀਦਾ। ਤੇ ਮੇਰੇ ਖਿਆਲ ਹੈ ਕਿ ਅਕਾਲ ਤਖਤ ਨੂੰ ਉਹ ਮੰਨ ਰਹੇ ਆ ਕਿ ਆਹ ਸੰਗਤ ਤੇ ਸਾਰੀ ਮੰਨਦੀ ਹੈ। ਅਸੀਂ ਤੇ ਜੋ ਵੀ ਸਾਨੂੰ ਅਕਾਲ ਤਖਤ ਤੋਂ ਆਦੇਸ਼ ਹੈ, ਅਸੀਂ ਤੇ ਉਹਦੇ ਅੱਗੇ ਸਿਰ ਝੁਕਾਉਂਦੇ ਤੇ ਪਰ ਮੇਰੇ ਖਿਆਲ ਉਹ ਉਹ ਅਕਾਲ ਤਖਤ ਦੇ ਨੂੰ ਉਹ ਹੀ ਚੈਲੰਜ ਕਰ ਰਹੇ ਆ। ਉਹ ਜੇ ਦੋ ਤਰੀਕ ਨੂੰ ਹੀ ਦੇ ਦਿੰਦੇ ਤੇ ਫਿਰ ਵੀ ਲੋਕਾਂ 'ਚ ਹੋ ਜਾਂਦਾ ਕਿ ਠੀਕ ਹੈ ਜੀ, ਅਕਾਲ ਤਖਤ ਨੂੰ ਸਮਰਪਿਤ ਆ। ਉਹ ਤੇ ਹੁਣ ਮਜਬੂਰੀ ਬਣ ਜੇ, ਕੋਈ ਹਾਲਾਤ ਉਹੋ ਜਿਹੇ ਬਣ ਜਾਣ ਤੇ ਫਿਰ ਪਹਿਲਾਂ ਤੇ ਉਹ ਮੰਨ ਹੀ ਨਹੀਂ ਰਹੇ ਸੀ, ਫਿਰ ਮੰਨੇ ਮੰਨੇ ਤੇ ਹੁਣ ਉਹ ਤੋਂ ਉਹ ਤੋਂ ਵੀ ਭਗੌੜੇ ਹੋ ਰਹੇ ਆ।
ਨਹੀਂ, ਅਕਾਲ ਤਖਤ ਸਾਹਿਬ ਨੇ ਜਿਸ ਤਰ੍ਹਾਂ ਮਾਫ ਕਰਤਾ, ਜਿਹੜਾ ਕਿ ਸਵਾਲ ਸੀ ਉਹਨਾਂ ਦਾ ਹਨਾ, ਜੇ ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ ਤੇ ਕੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਗਈ ਮਾਫੀ ਨੂੰ ਆਪਾਂ ਮੰਨਦੇ ਹਾਂ, ਮਨਜ਼ੂਰ ਕਰਦੇ ਹਾਂ, ਸਵੀਕਾਰ ਕਰਦੇ ਹਾਂ ਕਿ ਨਹੀਂ ਕਰਦੇ?
ਹਾਂ ਹਾਂ ਨਹੀਂ, ਅ- ਅਕਾਲ ਤਖਤ ਦੇ ਜਿੱਦਾਂ ਕਈ ਵਾਰਾਂ ਫੈਸਲੇ ਉਹਨਾਂ ਦਬਾਅ 'ਚ ਵੀ ਕਰਵਾਏ ਪਹਿਲਾਂ, ਪਿਛਲੇ ਟਾਈਮ ਵੀ ਲੋਕਾਂ ਨੇ, ਸੰਗਤਾਂ ਨੇ ਨਹੀਂ ਮੰਨੇ। ਠੀਕ ਹੈ, ਹੁਣ ਵੀ ਸੰਗਤ ਮੰਨ ਲੈਂਦੀ ਜੇ ਬਾਈ ਚਾਂਸ ਉਹ ਅਕਾਲ ਤਖਤ ਨੇ ਜੋ ਉਹਨਾਂ ਨੂੰ ਆਦੇਸ਼ ਦਿੱਤੇ ਸੀ, ਉਹ ਇਨ ਬਿਨ ਉਹ ਦੋ ਦਿਨਾਂ 'ਚ ਅਸਤੀਫੇ ਦੇ ਕੇ ਬਾਹਰ ਹੋ ਜਾਂਦੇ। ਹੁਣ ਜਦੋਂ ਉਹਨਾਂ ਨੇ ਉਹ ਉਹ ਚੀਜ਼ ਨੂੰ ਫਿਰ ਫਿਰ ਬਾਰ-ਬਾਰ ਘੁਮਾ ਕੇ ਜਥੇਦਾਰ ਨੂੰ ਵੀ ਇੱਕ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ।
ਮਾਫੀ ਦਾ ਮਾਤਾ ਜੀ ਦੇ ਬਿਆਨ ਨਾਲ ਸਹਿਮਤ ਨਹੀਂ ਹੈਗਾ, ਅਸੀਂ ਉਹ ਗੱਲ ਕਰ ਰਹੇ ਹਾਂ।
ਨਹੀਂ, ਉਹ ਉਹ ਚੀਜ਼ ਹੈ ਕਿ ਉਹ ਉਹ ਪਤ- ਉਹ ਉਹ ਅੰਮ੍ਰਿਤਪਾਲ ਤੋਂ ਜੇਲ੍ਹ ਚੋਂ ਹੋਰ ਤੇ ਉਹਦੀ ਕੋਈ ਚਿੱਠੀ ਆ ਨਹੀਂ ਰਹੀ ਬਾਹਰ, ਤੇ ਇਹੋ ਜਿਹੀਆਂ ਚਿੱਠੀਆਂ ਜਿਹੜੀਆਂ ਕਿ ਹੁਣ ਕ- ਕੌਣ ਕੌਣ ਇਦਾਂ ਕਰ ਰਿਹਾ ਹੈ।
ਜੀ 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 ਕੌਣ ਕਰ ਰਿਹਾ ਜੀ?
ਤੇ ਇਹ ਇਹ
ਨਹੀਂ, ਉਹ ਤੁਹਾਡੇ ਬੇਟੇ ਦੀ ਨਹੀਂ ਸੀ ਚਿੱਠੀ?
ਉਹ ਫੇਕ ਸੀਗਾ।
ਤੇ ਇਹ ਜਿਹੜੀਆਂ ਚੀਜ਼ਾਂ ਚਲੋ ਜਦੋਂ ਅੰਮ੍ਰਿਤਪਾਲ ਆਉਣਗੇ ਉਹ ਸਪਸ਼ਟ ਕਰਨਗੇ ਕਿ
ਤੁਹਾਡੀ
ਇਹ
ਕੀ ਹੈ।
ਅੱਛਾ, ਇੱਕ ਮਿੰਟ,
ਇਸ ਕਾਨਫਰੰਸ ਵਿੱਚ ਆਉਣਗੇ ਉਹ?
ਹੈਂ?
ਇਸ ਕਾਨਫਰੰਸ ਵਿੱਚ ਆਉਣਗੇ ਐਮਪੀ ਸਾਹਿਬ?
ਚਰਚਾ ਕਾਫੀ ਹੋਈ ਹੈ ਜੀ।
ਜੇ ਇਸ ਕਾਨਫਰੰਸ ਵਿੱਚ ਹਾਜ਼ਰ ਹੋਣਗੇ, ਜਿਹੜੀ ਤੁਸੀਂ ਕਾਨਫਰੰਸ ਦੀ ਗੱਲ ਕਰ ਰਹੇ ਹੋ, ਇਕੱਠ ਦੀ ਗੱਲ ਕਰ ਰਹੇ ਹੋ?
ਜਿੱਦਾਂ ਸੋਸ਼ਲ ਮੀਡੀਆ ਤੇ ਚਰਚਾਵਾਂ ਨੇ, ਹਾਂਜੀ।
ਇਹ ਕ- ਕੌਣ, ਅੰਮ੍ਰਿਤਪਾਲ ਸਿੰਘ? ਨਹੀਂ ਨਹੀਂ ਨਹੀਂ, ਉਹ ਉਨ- ਉਹਨਾਂ ਨੂੰ ਤਾਂ ਜੇ ਪੰਦਰਾਂ ਤਰੀਕ ਹੈ ਉਹਨਾਂ ਦੀ, ਉਹਨਾਂ ਨੂੰ ਤਾਂ ਆਉਣ ਦਾ।
ਕੀ ਰਿਹਾਈ ਦਾ ਸਟੇਟਸ ਕੀ ਹੈ?
ਕੀ ਉਹਦਾ ਰੋਲ ਕੀ ਰਹੇਗਾ ਜੀ ਪਾਰਟੀ ਵਿੱਚ?
ਕੀ ਇੱਕ ਇੱਕ ਮਿੰਟ, ਇੱਕ ਮਿੰਟ, ਐਨ ਐਸ ਏ ਜਿਹੜਾ ਲੱਗਾ ਹੈ ਜੀ, ਹੁਣ ਕੀ ਸਟੇਟਸ ਕੀ ਹੈ ਹੁਣ?
ਉਹਦਾ ਕੀ ਕਿੰਨੇ ਸਾਲ ਦਾ ਹੁੰਦਾ ਹੈ ਜੀ? ਕਿੰਨਾ ਕੁ ਚਿਰ ਹੋਰ ਸਮਾਂ ਲੋਕਾਂ ਨੂੰ ਤੁਸੀਂ ਦੱਸ ਦਿਓ।
ਕੀ ਵਕੀਲ ਕੀ ਦੱਸ ਰਹੇ ਨੇ
ਇਹ ਤੇ ਹੁਣ ਜੀ ਉਹ ਧੱਕੇ ਨਾਲ ਲਾਇਆ ਗਿਆ, ਫਿਰ ਇੱਕ ਸਾਲ ਵਧਾਇਆ ਗਿਆ।
ਹੂੰ
ਹੁਣ ਵੀ ਸਾਨੂੰ ਮੇਰੇ ਖਿਆਲ ਹੈ ਕਿ ਜਦੋਂ ਦਾ ਅਸੀਂ ਕੁਛ ਇਸ ਪਾਸੇ ਨੂੰ ਕਦਮ ਪੁੱਟਿਆ ਤੇ ਸਾਨੂੰ ਸਰ ਪ੍ਰਸ਼ਾਸਨ ਵੱਲੋਂ ਇਹੋ ਜਿਹੀਆਂ ਧਮਕੀਆਂ ਆ ਰਹੀਆਂ ਕਿ ਜੇ ਤੁਸੀਂ ਇਹ ਅੱਗੇ ਵਧਦੇ ਜੋ ਤਾਂ ਸ਼ਾਇਦ ਤੁਹਾਡੀ ਐਨ ਐਸ ਏ ਦਾ ਸਾਡੇ ਨਾਲ ਇਹੋ ਜਿਹੇ।
ਜੀ
ਦੋ ਸਾਲ ਤੋਂ ਬਾਅਦ ਵੱਧ ਸਕਦਾ ਜੀ, ਹੋਰ ਵੱਧ ਸਕਦਾ ਹੈ? ਕੋਈ ਪ੍ਰੋਵੀਜ਼ਨ ਹੈ ਵਧਾਉਣ ਦੀ?
ਨਹੀਂ, ਪ੍ਰੋਵੀਜ਼ਨ ਤੇ ਇੱਕ ਸਾਲ ਤੋਂ ਬਾਅਦ ਵੀ ਨਹੀਂ ਕੋਈ ਹੈਗੀ, ਪਰ ਜਦੋਂ ਸਰ ਧੱਕਾ ਹੀ ਕਰਨਾ ਹੋਵੇ ਕਿਸੇ ਨਾਲ ਤੇ ਜਾਂ ਕਿਸੇ ਨੂੰ ਉਹ ਦਬਾ ਕੇ ਰੱਖਣਾ ਹੋਵੇ ਤੇ ਫਿਰ ਬਹੁਤ ਕੁਝ ਕੀਤਾ ਜਾ ਰਿਹਾ ਕਿ ਉਹ ਸਾਡੇ ਨਾਲ ਕਾਨੂੰਨ ਦੋਹਰਾ ਵਿਹਾਰ ਕਰ ਰਿਹਾ।
ਠੀਕ ਹੈ।
ਸਾਡੇ ਬੰਦੀ ਸਿੰਘ ਸਜ਼ਾ ਭੁਗਤਣ ਤੋਂ ਬਾਅਦ 'ਚ ਵੀ ਨਹੀਂ ਛੁੱਟ ਰਹੇ ਤੇ ਇੱਕ ਪਾਸੇ ਉਹ ਸੌਦਾ ਸਾਧ ਵਰਗੇ ਬੰਦਿਆਂ ਨੂੰ ਤੀਜੇ ਦਿਨ ਪਰੋਲ ਮਿਲ ਜਾਂਦੀ ਹੈ।
ਅੱਛਾ
ਮੇਰਾ ਖਿਆਲ ਹੈ ਕਿ
ਬਾਪੂ ਜੀ, ਇੱਕ ਦੱਸਿਓ, ਤੁਹਾਡੀ ਚਰਚਾ ਹੋਈ ਐਮਪੀ ਸਾਹਿਬ ਨਾਲ, ਅੰਮ੍ਰਿਤਪਾਲ ਸਿੰਘ ਹੁਣਾਂ ਨਾਲ ਇਸ ਪਾਰਟੀ ਬਾਰੇ ਕੋਈ, ਜਦੋਂ ਤੁਸੀਂ ਮਿਲਣ ਗਏ ਕਿ ਅਹ, ਅਹ, ਨਹੀਂ ਹੋਈ ਚਰਚਾ?
ਨਹੀਂ, ਚਰਚਾ ਤੇ ਇਹੋ ਹੀ ਹੋਈ, ਉਹਨਾਂ ਕਿਹਾ ਕਿ ਬਾਹਰ ਦੇ ਜੋ ਹਾਲਾਤ ਆ, ਮੈਂ ਤਾਂ ਦੋ ਸਾਲ ਤੋਂ ਅੰਦਰ ਆ, ਤੁਸੀਂ ਜੋ ਲੋਕਾਂ ਦੀ ਰਾਏ ਆ, ਉਹ ਜਿੱਦਾਂ ਪਹਿਲਾਂ ਵੀ ਉਹ ਇਲੈਕਸ਼ਨ ਤੇ ਲੜਨੇ ਨਹੀਂ ਚਾਹ ਰਹੇ, ਲੋਕਾਂ ਦੀ ਰਾਏ ਦੇ ਅਨੁਸਾਰ ਹੀ ਉਹਨਾਂ ਲੜੀ ਤੇ ਲੋਕ ਹੀ ਹੁਣ ਸਾਨੂੰ ਇਹ ਮਜਬੂਰ ਕਰ ਰਹੇ ਆ, ਪ੍ਰੈਸ ਕਰ ਰਹੇ ਆ ਕਿ ਇਹ ਇਹ ਆਪਾਂ ਨੂੰ ਖੇਤਰੀ ਪਾਰਟੀ ਦੀ ਲੋੜ ਆ।
ਜੀ,
ਦੂਜੀਆਂ ਤੇ ਸਾਰੀਆਂ ਸੈਂਟਰ ਦੀਆਂ ਪਾਰਟੀਆਂ ਹੋ ਗਈਆਂ, ਜਿਹੜੀ ਸਾਡੀ ਪਾਰਟੀ ਸੀ ਜਿਹਨੂੰ ਅਸੀਂ ਆਪਣੀ ਸਮਝਦੇ ਸਾਂ, ਉਹਨਾਂ ਨੇ ਵੀ ਸਾਡਾ ਹੀ ਘਾਣ ਕੀਤਾ।
ਕਿਉਂਕਿ ਬਾਪੂ ਜੀ, ਇਸ ਤੋਂ ਪਹਿਲਾਂ ਵੀ ਅਹ, ਬਹੁਤ ਅਕਾਲੀ ਦਲ ਸਮੇਂ-ਸਮੇਂ ਤੇ ਬਣਦੇ ਰਹੇ ਆ ਜੀ, ਔਰ ਸਮੇਂ ਦੇ ਨਾਲ ਹੀ ਬਾਅਦ ਚੋਂ ਫਿਰ ਉਹਨਾਂ ਦੀ ਮਰਜ ਹੋ ਜਾਂਦੇ ਰਹੇ ਆ,
ਉਹ ਨਹੀਂ ਨਹੀਂ ਚਾਹੀਦੇ ਕਦੀ ਵੇਖਿਆ ਉਹ ਬਹੁਤ ਘੱਟ ਆ।
ਹਾਂ
ਮਤਲਬ ਫਿਰ ਬਣਦੇ, ਫਿਰ ਕਦੀ ਅਕਾਲੀ ਦਲ ਅਹ, ਲੌਂਗੋਵਾਲ ਵੀ ਬਣਿਆ ਜਾਂ ਹੋਰ ਵੀ ਤ- ਜਿੱਦਾਂ ਬਣੇ ਜੀ ਲੋਕ,
ਅਕਾਲੀ ਦਲ ਅੰਮ੍ਰਿਤਸਰ ਦੀ ਵੀ ਜੇ ਗੱਲ ਕਰੀਏ, ਮਾਫ ਕਰਨਾ ਨਾ ਤੁਹਾਡੇ ਸਵਾਲ ਲੈ ਰਿਹਾ, ਅਕਾਲੀ ਦਲ ਅੰਮ੍ਰਿਤਸਰ ਦੀ ਵੀ ਗੱਲ ਕਰੀਏ ਤੇ ਅੱਜ ਤੱਕ ਉਹਨਾਂ ਦੀ ਪਰਫਾਰਮੈਂਸ ਜੇ ਇਲੈਕਸ਼ਨਾਂ 'ਚ ਕਹੀਏ ਤਾਂ ਬਹੁਤ ਵਧੀਆ ਨਹੀਂ ਰਹੀ।
ਹਾਂਜੀ,
ਠੀਕ ਹੈ, ਪਾਰਟੀ ਜ਼ਰੂਰ ਹੈ ਹਾਲੇ ਤੱਕ ਹੈਗੀ ਹੈ।
ਤਾਂ ਲੋਕਾਂ ਹੀ ਲੋਕ
ਉਹ ਉਹਨਾਂ ਦਾ ਸਵਾਲ ਹੈ ਵੀ ਜੇਕਰ ਆਪਾਂ ਅੱਗੇ ਚੱਲਦੇ ਹਾਂ ਤੇ ਫਿਰ ਕੀ ਸਾਡੀ ਪਰਫਾਰਮੈਂਸ ਰਹੂਗੀ, ਕੀ ਉਹਦੀ ਸਟ੍ਰੈਟਜੀ ਬਣਾਈ ਗਈ ਹੈ,
ਔਰ ਕੀ ਇਹ ਪੱਕੇ
ਇਹ ਮੈਂ ਇਹ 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 ਚੀਜ਼ ਹੈ ਕਿ ਅਸੀਂ ਤੇ ਇਹ ਸੋਚਦੇ ਹਾਂ ਕਿ ਜੇ ਤੇ ਅਸੀਂ ਪਾਰਟੀ ਨੂੰ ਐਜ ਏ ਪੋਲੀਟੀਕਲੀ ਰਨ ਕਰਨਾ ਤੇ ਉਹਦੇ ਵਾਸਤੇ ਸਾਨੂੰ ਜੋ ਵੀ ਪੋਲੀਟੀਕਲ ਲੋਕਾਂ ਦੀਆਂ ਲੋੜਾਂ ਵਾ, ਲੋਕਾਂ ਦੇ ਅਨੁਸਾਰ ਚੱਲ ਕੇ ਆਪਾਂ ਕੋਈ ਪਾਵਰ ਗੇਨ ਕਰਨ ਦੀ ਗੱਲ ਹੈ।
ਜਾਂ ਕੌਣ ਮੁਖੀ ਹੋਊਗਾ ਜਾਂ ਤਾਂ।
ਅਤੇ ਜੇ ਉਹ ਆਪਾਂ ਉਹਦਾ ਨਾਂ ਦੀ ਪਾਰਟੀ ਬਣਾਉਣੀ ਆ ਤਾਂ ਫਿਰ ਮੇਰਾ ਖਿਆਲ ਹੈ ਕਿ ਜੇ ਮੇਰਾ ਤਾਂ ਖਿਆਲ ਹੈ ਇਹ ਆ ਕਿ ਜੇ ਬਾਈ ਚਾਂਸ ਅਸੀਂ ਵੀ ਨਹੀਂ ਕਾਮਯਾਬ ਹੁੰਦੇ ਤਾਂ ਸਾਨੂੰ ਪੰਜ ਸੱਤ ਸਾਲ ਬਾਅਦ ਬਾਹਰ ਆ ਜਾਣਾ ਚਾਹੀਦਾ ਇਹ ਹੈ।
ਇੱਕ ਬਾਬਾ ਜੀ, ਸੁਖਬੀਰ ਬਾਦਲ ਦੇ ਸਟੇਟਮੈਂਟ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਇੱਕ ਸਾਲ ਦੇ ਵਿੱਚ ਹੀ ਭਾਵੇਂ ਜੇਲ੍ਹ 'ਚ ਰਹੇ ਤਾਂ ਇੱਕ ਸਾਲ ਦੇ ਵਿੱਚ ਹੀ ਉਹਨਾਂ ਦਾ ਮਤਲਬ ਰੋਣਾ ਨਿਕਲ ਆਇਆ।
ਨਹੀਂ, ਉਹ ਤੇ ਚਲੋ ਜੋ ਉਹਨਾਂ ਦੇ ਕਹਿਣ ਦੀ ਗੱਲ ਆ, ਉਹ ਤੇ ਚਲੋ ਇੱਕ ਸਾਲ ਦੋ ਸਾਲ ਉਹਦੀ ਵੱਖਰੀ ਗੱਲ ਆ, ਤੇ ਰੋਣਾ ਤੇ ਇਹਨਾਂ ਦਾ ਨਿਕਲਿਆ ਹੋਇਆ। ਉਹ ਤੇ ਜੇਲ੍ਹ 'ਚ ਬੈਠ ਕੇ ਵੀ ਲੋਕਾਂ ਨੇ ਉਹਨੂੰ ਇੰਨਾ ਵੱਡਾ ਮਾਣ ਸਤਿਕਾਰ ਦੇ ਕੇ ਸਭ ਤੋਂ Punjab ਤੋਂ ਵੱਧ ਵੋਟਾਂ ਨਾਲ ਜਿਤਾ ਦਿੱਤਾ। ਉਹ ਰੋਣਾ ਤੇ ਇਸ ਗੱਲ ਦਾ ਇਹਨਾਂ ਨੂੰ ਸੁਖਬੀਰ ਬਾਦਲ ਨੂੰ, ਉਹ ਉਹਨਾਂ ਦਾ ਕੋਈ ਰੋਣਾ ਨਹੀਂ ਨਿਕਲਿਆ, ਉਹ ਤਾਂ ਅਜੇ ਵੀ ਚੜ੍ਹਦੀ ਕਲਾ 'ਚ ਉੱਥੇ।
ਤਾਂ ਹੁਣ ਆਉਣ ਵਾਲੇ ਸਮੇਂ
ਪੰਜ ਮੈਂਬਰੀ ਕਮੇਟੀ ਹੋਈ, ਉਹ 'ਚ ਅੰਮ੍ਰਿਤਪਾਲ ਸਿੰਘ ਹੋਣਗੇ?
ਨਹੀਂ, ਅੰਮ੍ਰਿਤਪਾਲ ਤੋਂ ਜਿੰਨਾ ਚਿਰ ਅਸੀਂ ਇਹ ਵਰਕਿੰਗ ਵਾਲੇ ਬੰਦੇ ਲਵਾਂਗੇ ਹੈਂ ਪਹੁੰਚਾਂਗੇ, ਉਦੋਂ ਕੀ ਹਾਲਾਤ ਆ, ਬੀਜੇਪੀ ਨਾਲ ਉਹ ਕਰਨਾ ਪੈਂਦਾ ਕਿ ਕੋਈ ਜੋ ਆਪਣੀਆਂ Punjab ਦੀਆਂ
ਨਹੀਂ, ਪਰ ਫਿਰ ਵੀ ਪੰਜ ਮੈਂਬਰੀ ਕਮੇਟੀ ਜਗ੍ਹਾ ਦਿੱਤੀ ਜਾ ਸਕਦੀ ਹੈ।
ਮਤਲਬ ਕਰ ਸਕਦੇ?
ਹੋਰ ਧਿਰਾਵਾਂ ਉਹਨਾਂ ਨਾਲ ਵੀ।
ਇੱਕ ਇੱਕ ਅ, ਅ, ਤੁਸੀਂ ਮਤਲਬ ਤੁਹਾਡਾ ਬੇਟਾ ਐਮਪੀ ਬਣਿਆ ਜੇਲ੍ਹ ਦੇ ਵਿੱਚ ਰਹਿ ਕੇ, ਲੋਕਾਂ ਨੂੰ ਉਮੀਦ ਹੁੰਦੀ ਹੈ ਕਿ ਜਿਹੜਾ ਵੀ ਸਾਡਾ ਐਮਪੀ ਬਣਿਆ ਕੋਈ ਇਲਾਕੇ ਦਾ ਵਿਕਾਸ ਕਰਵਾਏਗਾ, ਕੋਈ ਕੰਮ ਹੋਣਗੇ, ਪਰ ਲੋਕ ਕਿਤੇ ਨਾ ਕਿਤੇ ਉਸ ਚੀਜ਼ ਤੋਂ ਨਿਰਾਸ਼ ਨੇ ਕਿਉਂਕਿ ਕੋਈ ਵਿਕਾਸ ਦਾ ਕੰਮ ਹਾਲੇ ਤੱਕ ਉਸ ਹਲਕੇ 'ਚ
ਹਾਂ
ਕੋਈ ਫੰਡ ਫੁੰਡ ਵੀ
ਹੋ ਨਹੀਂ
ਫੰਡ ਵੀ ਰੋਕੇ ਗਏ ਆ ਜੀ ਤੁਹਾਡੇ?
ਰੋਕੇ ਹੋਏ ਨੇ ਤੁਹਾਡੇ?
ਨਹੀਂ, ਇਹ ਲੋਕ ਕੁਛ ਹੀ ਨਾਰਾਜ਼ ਨਹੀਂ, ਲੋਕ ਸਰਕਾਰ ਪ੍ਰਤੀ ਨਾਰਾਜ਼ ਹੈ। ਲੋਕ ਅੰਮ੍ਰਿਤਪਾਲ ਜਾਂ ਸਾਡੇ ਪ੍ਰਤੀ ਕੋਈ ਨਾਰਾਜ਼ ਨਹੀਂ ਕਿ ਅਸੀਂ ਪਹਿਲਾਂ ਵੀ ਉਹਨਾਂ ਨੂੰ ਕੋਈ ਵਾਅਦਾ ਨਹੀਂ ਕੀਤਾ ਸੀ ਕਿ ਅਸੀਂ ਤੁਹਾਡਾ ਆਹ ਕੰਮ ਕਰਕੇ ਦੇਵਾਂਗੇ ਤੇ ਤੁਸੀਂ ਸਾਨੂੰ ਵੋਟਾਂ ਦਿਓ।
ਅਸੀਂ ਬਾਕੀ ਜਿਹੜੀ ਹੈ ਲੋਭ ਲਾਲਚ ਵਾਲੀ ਰਾਜਨੀਤੀ ਹੈ ਨਾ, ਜਿਹੜੀ ਲੋਕਾਂ ਨੂੰ ਲਾਲਚ ਦੇ ਕੇ ਵੋਟਾਂ ਲੈਣ ਵਾਲੀ, ਅਸੀਂ ਉਹ ਤੋਂ ਵੀ ਦੂਰ ਰਵਾਂਗੇ। ਅਸੀਂ ਲੋਕਾਂ ਨੂੰ ਅਸਲੀਅਤ ਦੇ ਆਧਾਰ 'ਤੇ ਦੱਸਾਂਗੇ ਕਿ Punjab ਕਿੱਦਾਂ ਬਰਬਾਦ ਹੋ ਰਿਹਾ, ਇਹਨੂੰ ਕਿੱਦਾਂ ਬਚਾਉਣ ਵਾਸਤੇ ਸਾਨੂੰ ਇਹ ਜਿਹੜੀਆਂ ਛੋਟੀ ਛੋਟੀਆਂ ਮੰਗਾਂ ਤੋਂ ਉੱਪਰ ਉੱਠ ਕੇ ਕੋਈ ਚੰਗੀ ਐਜੂਕੇਸ਼ਨ, ਚੰਗੀ ਸਿਹਤ ਸਹੂਲਤਾਂ ਜਿਹੜੀਆਂ, ਉਹਦੇ ਵਾਸਤੇ ਸਾਨੂੰ ਲੋੜ ਹੈ, ਨਾ ਕਿ ਸਾਨੂੰ ਫਰੀ ਆਟਾ ਦਾਲ ਦੀ ਜਿਹੜੀ ਹੈ ਕਿ ਇਹੋ ਜਿਹੀਆਂ ਸਕੀਮਾਂ 'ਚ ਅਸੀਂ ਉਲਝ ਕੇ ਰਹਿ ਜਾਈਏ।
ਬਾਪੂ ਜੀ, ਪ੍ਰਧਾਨ ਜਾਂ ਕ- ਕਮੇਟੀ ਬਣਾਓਗੇ ਜਾਂ ਕੋਈ ਪਹਿਲਾਂ ਪ੍ਰਧਾਨ ਤੁਸੀਂ ਹੋਵੋਗੇ, ਅੰਮ੍ਰਿਤਪਾਲ ਹੋਣੀ ਹੋਣਗੇ ਜਾਂ ਅਹ, ਸਰਬਜੀਤ ਸਿੰਘ ਜੀ ਖਾਲਸਾ ਸਾਹਿਬ ਹੋਣਗੇ, ਜਾਂ ਕਮੇਟੀ ਬਣਾ ਕੇ ਚਲਾਓਗੇ ਜੀ ਇਹਨੂੰ?
ਮੈਂ ਕਰਦਾ ਹਾਂ।
ਨਹੀਂ, ਅਸੀਂ ਅਜੇ ਪੰਜ ਮੈਂਬਰੀ ਕਮੇਟੀ ਬਣਾ ਰਹੇ ਹਾਂ, ਉਹਦਾ ਅਨਾਉਂਸ ਕਰ ਰਹੇ ਹਾਂ। ਉਹ ਕਮੇਟੀ ਫਿਰ ਅੱਗੇ ਵਰਕਿੰਗ ਕਮੇਟੀ ਜਾਂ ਜੋ ਵੀ ਜੋ ਸਾਰੀਆਂ ਪਾਰਟੀ ਨੂੰ ਜੋ ਜੋ ਵੀ ਰੂਪ ਰੇਖਾ ਦੇਣ ਦੀ ਲੋੜ ਹੈ, ਜੋ ਜੋ ਕਰਨ ਵਾਲੇ, ਉਹ ਸਾਰੀ ਪਾਰਟੀ ਤੈਅ, ਉਹ ਪੰਜ ਮੈਂਬਰੀ ਕਮੇਟੀ ਤੈਅ ਕਰੂਗੀ।
ਅਗਲੀਆਂ ਆਉਣ ਵਾਲੀਆਂ ਤੁਸੀਂ ਚੋਣਾਂ ਵੀ ਤੁਹਾਡੀ ਪਾਰਟੀ ਲੜੂਗੀ, ਹਨਾ?
ਹਾਂਜੀ ਹਾਂਜੀ, ਚੋਣਾਂ ਲੜੂਗੀ ਜੀ। ਚੋਣਾਂ ਲੜਨ ਵਾਸਤੇ ਤੇ ਪਾਰਟੀ ਬਣਾ ਰਹੇ ਹਾਂ।
ਹੈਲੋ
ਚੋਣਾਂ ਨਹੀਂ ਲੜਨੀਆਂ ਤੇ ਫਿਰ ਪਾਰਟੀ ਬਣਾਉਣ ਦੀ ਤਾਂ ਕੋਈ ਲੋੜ।
ਯਾਰ, ਮੇਰੇ ਕੋਲ
ਪੰਜ ਮੈਂਬਰੀ ਕਮੇਟੀ ਜਿਹੜੀ ਬਣਾਈ, ਉਹਦੇ ਮੈਂਬਰ ਡਿਸਾਈਡ ਹੋ ਗਏ ਜਾਂ ਹਾਲੇ ਹੋਣੇ?
ये है, वो है, मैंने जाना था।
ਆ ਕੁਛ ਹੋ ਗਿਆ, ਕੁਛ ਅਜੇ ਇੱਕ ਦੋ ਨਾਂ 'ਤੇ ਵਿਚਾਰ ਚੱਲ ਰਹੀ ਹੈ ਤੇ
ਕੌਣ?
ਅੱਜ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਿਹਾ ਵੀ ਮੈਂ ਜਿਹੜੀ ਬੇਅਦਬੀ ਦੇ ਜਿਹੜੇ ਇਲਜ਼ਾਮ ਨੇ ਆਪਣੀ ਝੋਲੀ 'ਚ ਪਵਾਏ ਨੇ
ਹਾਂ ਹਾਂ, ਉਹ ਉਹ ਤੁਸੀਂ ਇੱਕ ਵਾਰੀ ਕਾਲ ਤੇ ਕਰੋ ਉਹਨੂੰ,
ਹਾਂ
ਕਿ ਕੌਮ ਨੂੰ ਜਿਹੜਾ ਉਹ ਠੱਲ ਪੈ ਜਾਵੇ ਜਾਂ ਜਿਹੜਾ ਮਸਲਾ ਵਿਵਾਦ ਆ ਜਿਹੜਾ ਕੌਮ 'ਚ ਚੱਲ ਰਿਹਾ ਉਹ ਖਤਮ ਹੋ ਜਾਵੇ।
ਫੋਨ ਕਿਉਂ ਨਹੀਂ ਚੁੱਕਣ ਦਿਆ ਹੈ? ਇੱਕ ਮਿੰਟ ਇਦਾਂ ਹੋਲਡ, ਇਦਾਂ ਹੀ ਹੋਲਡ,
ਤੁਸੀਂ ਇਹਦੇ ਬਾਰੇ ਕੀ ਕਹਿੰਦੇ ਜੀ?
ਨਹੀਂ, ਇਹ ਤੇ ਜਦੋਂ ਉਹਨਾਂ ਨੇ ਕਰਾਏ ਸੀ, ਜਦੋਂ ਲੋਕ ਰੌਲਾ ਪਾਉਂਦੇ ਸੀ, ਲੋਕ ਸੜਕਾਂ 'ਤੇ ਬੈਠੇ ਸੀ, ਉਦੋਂ ਹੀ ਮੰਨ ਲੈਣਾ ਚਾਹੀਦਾ ਸੀ ਉਹਨਾਂ ਨੂੰ।
ਆ ਵਿੱਚ ਆਇਆ।
ਇਹ ਤੇ ਹੁਣ ਜਦੋਂ ਦਿਖਿਆ ਕਿ ਹੁਣ ਸਭ ਕੁਝ ਹੋ ਗਿਆ, ਹੁਣ ਆਪ ਵੀ ਮੰਨ ਕੇ ਵੀ ਫਿਰ ਵੀ ਉਹ ਚਿੰਬੜੇ ਹੋਏ ਆ ਕਿ ਫਿਰ ਜੋ ਅਕਾਲ ਤਖਤ ਦੇ ਆਦੇਸ਼ ਨੂੰ ਚੈਲੰਜ ਕਰ ਰਹੇ ਆ, ਉਹ ਤਾਂ ਉਹਦੇ ਕਹਿਣ 'ਤੇ ਅਸਤੀਫਾ ਵੀ ਨਹੀਂ ਦਿੱਤਾ ਜਾ ਰਿਹਾ। ਅਤੇ ਮੇਰਾ ਖਿਆਲ ਹੈ ਕਿ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਆ, ਉਲਟਾ ਜਥੇਦਾਰਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ। ਉਹ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਉਲਟੇ ਸਿੱਧੇ ਇਲਜ਼ਾਮ ਲਾ ਕੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਕਿ ਇੱਕ ਅਜੇ ਕਿ ਉਹਨਾਂ ਜਥੇਦਾਰ ਨਹੀਂ ਸਮਝ ਰਹੇ, ਉਹਨਾਂ ਨੂੰ ਇੱਕ ਨੌਕਰ ਸਮਝ ਰਹੇ ਉਹ ਆਪਣਾ।
ਅੱਛਾ, Punjab 'ਚ ਹਿੰਦੂ ਵਰਗ ਵੀ ਹੈ, ਉਹਨੂੰ ਕਿਵੇਂ ਨਾਲ ਲੈ ਕੇ ਤੁਰਿਆ ਜਾਏਗਾ?
ਹਾਂ,
ਕਿ ਉਹਨੂੰ ਅਲੱਗ- ਬਿਲਕੁਲ ਵੱਖਰਾ ਕੀਤਾ ਜਾਏਗਾ?
ਨਹੀਂ ਨਹੀਂ, ਇਹ ਜੀ Punjab 'ਚ ਜੋ ਵੀ ਪੰਜਾਬੀ Punjab ਦੇ ਅਸਲੀ ਵਾਰਸ ਆ, ਉਹ ਸਾਰਿਆਂ ਨੂੰ ਨਾਲ ਲੈ ਕੇ ਸਾਰਿਆਂ ਵਾਸਤੇ ਇੱਕੋ ਜਿਹੇ, ਇਹ ਕਿਉਂਕਿ ਗੁਰੂ ਦੀ ਫਿਲਾਸਫੀ ਸਾਰਿਆਂ ਵਾਸਤੇ ਇੱਕ ਪਿਤਾ ਇੱਕ ਕੇ ਬਾਰਕਾਂ, ਅਸੀਂ ਕਿਸੇ ਨਾਲ ਵਿੱਥ ਵਿਤਕਰਾ ਨਹੀਂ ਕਰਾਂਗੇ।
ਨਹੀਂ, ਕਿਆ ਉਸ ਕਮੇਟੀ ਦੇ ਹਿੰਦੂ ਮੈਂਬਰ ਵੀ ਹੋਣਗੇ ਜੀ?
ਨਹੀਂ, ਮੇਰੇ ਖਿਆਲ ਪਹਿਲੀ ਜਿਹੜੀ ਸਾਡੀ ਉੱਪਰਲੀ ਕਮੇਟੀ ਉਹਦੇ 'ਚ ਨਹੀਂ ਹੋਣਗੇ, ਬਾਕੀ ਅੱਗੇ ਆਉਣ ਵਾਲੇ ਸਮੇਂ ਥੱਲੇ ਜੋ ਵੀ ਜਿੱਦਾਂ ਦੀ ਲੋੜ ਹੋਊਗੀ ਉਹਦੇ ਅਨੁਸਾਰ ਅਸੀਂ ਸਾਰਿਆਂ ਨੂੰ।
ਬਾਪੂ ਬਾਪੂ
ਕੋਈ ਹਿੰਦੂ ਲੀਡਰਾਂ ਨਾਲ ਗੱਲਬਾਤ ਹੋਈ ਤੁਹਾਡੀ? ਕਿਉਂਕਿ ਇੱਕ ਆਈਡੀਓਲੋਜੀ ਤੁਹਾਡੀ ਅਲੱਗ ਹੈ, ਕਿਉਂਕਿ ਤੁਸੀਂ ਖਾਲਿਸਤਾਨ ਦੀ ਮੰਗ ਕਰ ਰਹੇ ਹੋ ਇੱਕ ਪਾਸੇ, ਕਿਉਂਕਿ ਤੁਹਾਡਾ ਬੇਟਾ ਕਰ ਰਿਹਾ ਵਾ, ਔਰ ਦੂਸਰੇ ਪਾਸੇ ਉਹ ਇਹਨਾਂ ਦੇ।
ਨਹੀਂ, ਬੇਟੇ ਨੂੰ ਵੀ ਤੁਸੀਂ ਮਜਬੂਰ ਕਰ ਰਹੇ ਆ ਕਰਨ ਵਾਸਤੇ। ਬੇਟੇ ਨੇ ਤਾਂ ਹੁਣ ਦੋ ਸਾਲ ਹੋ ਗਏ ਬੈਠੇ ਨੂੰ, ਉਹਨਾਂ ਦੇ ਨਸ਼ਿਆਂ ਨੂੰ, ਨੌਜਵਾਨੀ ਨੂੰ ਬਚਾਉਣ ਦੀ ਗੱਲ ਕੀ ਰਹੀ ਸੀ ਕਿ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ, ਸਾਨੂੰ ਮਜਬੂਰ ਨੇ ਇਸ ਪਾਸੇ ਨੂੰ ਕਦਮ ਵਧਾਉਣੇ ਪੈ ਰਹੇ।
ਨਹੀਂ ਨਹੀਂ ਤਰਸੇਮ ਜੀ, ਇਹ ਗੱਲ ਨਹੀਂ, ਅਸੀਂ ਕਾਹਤੋਂ ਮਜਬੂਰ ਕਰਨਾ ਹੈ। ਗੱਲ ਇਸ ਤਰ੍ਹਾਂ ਹੈ ਕਿ ਮਾਤਾ ਜੀ ਦਾ ਜਿਹੜਾ ਬਿਆਨ ਆਇਆ ਸੀਗਾ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜੇਲ੍ਹ ਚੋਂ ਜਾਂ ਉਹਨਾਂ ਦੀ ਵਿਅਕਤੀ ਕੋਈ ਵਿਸ਼ੇਸ਼ ਨਾਮ ਦੱਸ ਸਕਦੇ ਹੋ ਜੀ?
ਹਾਂ, ਨਹੀਂ, ਨਾ ਵਿਸ਼ੇਸ਼ ਨਹੀਂ ਕਿ ਬਹੁਤ ਜਿਹੜੀ ਅਸੀਂ ਸਾਰੇ Punjab 'ਚ ਘੁੰਮ ਕੇ ਦੇਖਿਆ, ਸਾਰੇ ਲੋਕਾਂ ਦੀ ਰਾਏ ਨਾਲ ਹੀ ਅਸੀਂ ਪਾਰਟੀ ਬਣਾਉਣ ਦਾ ਫੈਸਲਾ ਕੀਤਾ।
ਹੂੰ
ਸਾਰੇ ਬਹੁਤ ਵੱਡਾ ਸਮਰਥਨ ਸਾਨੂੰ ਆਮ ਆ ਸਰਬਜੀਤ ਖਾਲਸਾ ਨਾਲ ਆ, ਬੀਬੀ ਖਾਲੜਾ ਜੀ ਦੀ ਸਪੋਰਟ ਸਾਡੇ ਨਾਲ ਆ।
ਸਰਬਜੀਤ ਸਿੰਘ ਖਾਲਸਾ ਤੁਹਾਡੇ ਨਾਲ ਨੇ ਜੀ? ਹਾਂਜੀ, ਮੈਂ ਇਹੀ ਨਾਮ ਪੁੱਛ ਰਿਹਾ ਸੀਗਾ, ਕੌਣ ਕੌਣ ਤੁਹਾਡੇ ਨਾਲ ਨੇ?
ਸਿਮਰਨਜੀਤ ਸਿੰਘ ਮਾਨ ਇਹ ਗੱਲ ਕਹਿੰਦੇ ਪਏ ਨੇ ਕਿ ਜੇ ਉਹ ਖਾਲਿਸਤਾਨ ਤੋਂ ਪਿੱਛੇ ਹਟਦੇ ਨੇ ਤੇ ਮੇਰਾ ਉਹਨਾਂ ਨੂੰ ਕੋਈ ਸਮਰਥਨ ਨਹੀਂ ਹੋਏਗਾ।
ਨਹੀਂ, ਉਹ ਜੀ ਉਹਨਾਂ ਦਾ ਰਸਤਾ ਵੱਖਰਾ ਵਾ, ਸਾਡਾ ਆਪਣਾ ਵੱਖਰਾ ਵਾ, ਕਿਉਂਕਿ ਉਹਨਾਂ ਦੀ ਪਾਰਟੀ, ਉਹਨਾਂ ਨੇ ਆਪਣੀ ਪਾਰਟੀ ਚਲਾਉਣੀ, ਅਸੀਂ ਆਪਣੀ ਪਾਰਟੀ ਚਲਾਉਣੀ।
ਪਰ ਤੁਹਾਡੇ ਬੇਟੇ ਦਾ, ਅੰਮ੍ਰਿਤਪਾਲ ਹੋਣਾ ਦਾ ਵੀ ਤਾਂ ਰਸਤਾ ਇਹੋ ਹੀ ਸੀਗਾ ਪਹਿਲਾਂ, ਇਹੋ ਹੀ ਗੱਲ ਕਰਦੇ ਸੀ।
ਸਾਡੀ ਨਹੀਂ, ਉਹ ਚਲੋ ਉਹ ਵੀ ਰਸਤਾ ਤੇ ਉਹ ਅੰਮ੍ਰਿਤਪਾਲ ਹੋਣੀ ਵੀ ਆ ਕੇ ਸਪਸ਼ਟ ਕਰਨਗੇ। ਬਾਕੀ ਅਸੀਂ ਕੁਝ ਹਰੇਕ ਸਿੱਖ ਚਾਹੁੰਦਾ ਕਿ ਸਾਡਾ ਰਾਜ ਭਾਗ ਹੋਵੇ, ਦੋਵੇਂ ਵੇਲੇ ਅਰਦਾਸ ਕਰਦੇ ਹਾਂ, ਰਾਜ ਕਰੇਗਾ ਖਾਲਸਾ। ਬਾਕੀ ਅਸੀਂ ਸਰਕਾਰੇ ਖਾਲਸਾ ਵਰਗੀ ਰਾਜ ਦੀ ਕਾਮਨਾ ਕਰਦੇ ਹਾਂ ਕਿ ਜਿਹੜਾ ਸਾਰਿਆਂ ਨੂੰ ਇਨਸਾਫ ਮਿਲ ਸਕੇ ਸਾਰਿਆਂ ਨੂੰ।
ਸਾਹਮਣੇ ਵੇਖ ਲਓ।
ਕੋਈ ਨਹੀਂ, ਸਾਹਮਣੇ ਫੋਟੋ।
ਨਹੀਂ, ਪਰ ਅੰਮ੍ਰਿਤਪਾਲ ਸਿੰਘ ਹਣਾ ਤੁਹਾਨੂੰ ਹਿਮਾਇਤ ਦੇ ਰਹੇ ਨੇ ਕਿਉਂਕਿ ਤੁਹਾਡੇ ਬੇਟੇ ਨੇ। ਹੁਣ ਇੱਕ ਵਾਰ ਤੁਸੀਂ ਕਹਿ ਰਹੇ ਹੋ ਰਾਹ ਉਹਨਾਂ ਦਾ ਖਾਲਿਸਤਾਨ ਹੈ, ਤੁਸੀਂ ਉਸ ਰਾਹ ਨੂੰ
ਹਾਂਜੀ, ਨਹੀਂ, ਉਹਨਾਂ ਨੇ ਉਹਨਾਂ ਨੇ ਇਹ ਖਾਲਸਾ ਨੇ ਇੱਦਾਂ ਕਿ ਉਹ ਰਾਜ ਦੇ ਵਾਸਤੇ ਤੇ ਸਾਰੇ ਸਾਰੇ ਜਣੇ ਕਰ ਰਹੇ ਆ, ਰਾਜ ਵਾਸਤੇ ਹੀ ਅਸੀਂ ਇਹ ਇਹ ਵੀ ਕੋਸ਼ਿਸ਼ ਹੈ ਕਿ ਰਾਜ ਵਾਸਤੇ ਹੀ ਹੈ ਨਾ।
ਨਹੀਂ ਨਹੀਂ ਫਿਰ ਸਰਦਾਰ ਸਾਹਿਬ, ਫਿਰ ਖੁੱਲ ਕੇ ਇਹ ਗੱਲ ਕਹੋ ਨਾ ਕਿ ਖਾਲਿਸਤਾਨ ਦੇ ਵੱਲ ਹੋ ਜਾਂ ਨਹੀਂ ਹੋ, ਦੋਵਾਂ 'ਚ ਇੱਕ ਗੱਲ ਕਰੀਏ।
ਨਹੀਂ ਨਹੀਂ, ਅਸੀਂ ਅਸੀਂ ਇਹ ਚੀਜ਼ ਹੈ ਕਿ ਅਸੀਂ ਇਹ ਜੋ ਵੀ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਵੱਧ ਤੋਂ ਵੱਧ ਜੋ Punjab ਦੇ ਆ ਉਹ ਮੁੱਦੇ ਆ, ਉਹਨਾਂ ਨੂੰ ਤਾਂ ਪਹਿਲਾਂ ਹੱਲ ਕਰ ਲਈਏ। ਉਹ ਉਹ ਤੋਂ ਅੱਗੇ ਜੋ ਜੋ ਸਾਡੇ ਪਹਿਲਾਂ ਅਧਿਕਾਰ ਸੀ ਉਹ ਵੀ ਸਾਡੇ ਕੋਲ ਖੁੱਸਦੇ ਜਾ ਰਹੇ ਆ, ਅਤੇ ਅਸੀਂ ਜੇ ਉਹ ਇੱਕੋ ਗੱਲ 'ਤੇ ਅੜੇ ਰਵਾਂਗੇ ਤਾਂ ਮੁੜ ਕੇ ਥ ਜੋ ਕੁਛ ਵੀ ਉਹ ਵੀ ਸਾਡਾ ਖਤਮ ਹੋਈ ਜਾਂਦਾ।
ਤੁਹਾਨੂੰ ਲੱਗਦਾ ਵੀ ਜੇ
ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋ ਰਹੀ ਆ, ਸਾਡੇ ਪਾਣੀ ਲੁੱਟੇ ਜਾ ਰਹੇ, ਸਾਡੇ ਕਿਸਾਨ ਰੁਲ ਰਹੇ ਆ, ਅਤੇ ਅਸੀਂ ਜੇ ਉਸ ਮਾਮਲੇ 'ਤੇ ਇੱਕ 'ਤੇ ਅਟਕ ਕੇ ਅਤੇ ਬਾਕੀ ਕੋਈ ਨਾ ਕਰੀਏ ਤਾਂ ਫਿਰ ਮੇਰੇ ਖਿਆਲ
ਅਕਾਲੀ ਦਲ ਦੇ ਲੀਡਰ ਤੁਹਾਡੇ ਨਾਲ ਆ ਸਕਦੇ ਨੇ, ਸੰਪਰਕ 'ਚ ਨੇ, ਜਾਂ ਮਤ- ਜੇ ਕਿ ਉਹ ਦੂਸਰੇ ਅਕਾਲੀ ਦਲ ਨੂੰ ਤਿਆਗ ਦਿੰਦੇ ਨੇ ਤੇ ਤੁਹਾਡੇ ਪਾਰਟੀ 'ਚ ਰਾਹ ਖੁੱਲਾ ਉਹਨਾਂ ਲਈ ਜਿਹੜੇ ਕੋਈ ਚੰਗੇ ਨੇ?
ਨਹੀਂ, ਅਸੀਂ ਤੇ ਉਹਨਾਂ ਲਈ ਖੁੱਲ੍ਹਾ ਹੋ ਸਕਦਾ ਕਿ ਜਿਨ੍ਹਾਂ ਨੇ ਕੋਈ ਜਦੋਂ ਕੌਮ ਨਾਲ ਕੋਈ ਧੱਕਾ ਹੋ ਰਿਹਾ ਸੀ, ਜਿਨ੍ਹਾਂ ਨੂੰ ਉਦੋਂ ਆਵਾਜ਼ ਉਠਾਈ ਆ ਬੇਅਦਬੀਆਂ ਦੇ ਮਾਮਲੇ 'ਤੇ ਆ, ਬੰਦੀ ਸਿੰਘਾਂ ਦੇ ਮਾਮਲੇ 'ਤੇ ਆ, ਉਹਨਾਂ ਲੋਕਾਂ ਲਈ ਤਾਂ ਸਾਡਾ welcome ਆ। ਅਤੇ ਜਿਹੜੇ ਉਹਨਾਂ ਨਾਲ ਉਸ ਟਾਈਮ 'ਤੇ ਉਹ ਸਾਥ ਦਿੰਦੇ ਰਹੇ ਆ, ਅਤੇ ਉਹਨਾਂ ਵਾਸਤੇ ਤਾਂ ਫਿਰ ਸੋਚਣਾ ਪਊਗਾ।
ਤਰਸੇਮ ਜੀ, ਇੱਕ ਗੱਲ ਹੈ ਇੱਥੇ, ਅਹ ਜਿਵੇਂ ਅਕਸਰ ਹੀ ਦੇਖਿਆ ਗਿਆ, ਚਾਹੇ ਉਹ ਆਮ ਆਦਮੀ ਪਾਰਟੀ ਨਵੀਂ ਪਾਰਟੀ ਬਣੀ ਸੀਗੀ, ਕੀ ਹੁੰਦਾ ਹੈ ਕਿ ਜਦੋਂ ਕੋਈ ਨਵੀਂ ਪਾਰਟੀ ਬਣਦੀ ਹੈ, ਜਿਹੜੇ ਉਸ ਅਹ, ਪਾਰਟੀ ਦੇ ਵਿੱਚ ਲੋਕ ਆਉਂਦੇ ਨੇ ਉਹ ਦੂਜੀਆਂ ਪਾਰਟੀਆਂ ਤੋਂ ਟੁੱਟ ਕੇ ਆਉਂਦੇ ਨੇ।
ਹਾਂਜੀ
ਜਿਹੜੀ ਤੁਹਾਡੀ ਪਾਰਟੀ ਹੋਏਗੀ, ਕੀ ਉਹਦੇ ਵਿੱਚ ਕੋਈ ਰੂਲਸ ਐਂਡ ਰੈਗੂਲੇਸ਼ਨ ਰੱਖੇ ਜਾਣਗੇ ਕਿ ਜਿਨ੍ਹਾਂ ਬੇਅਦਬੀਆਂ ਦੇ ਵਿੱਚ ਅਕਾਲੀ ਦਲ ਦੇ ਲੀਡਰ ਰਹੇ ਨੇ, ਹੋ ਸਕਦਾ ਵੀ ਕੱਲ ਨੂੰ ਤੁਹਾਡੀ ਪਾਰਟੀ ਬਹੁਤ ਹਾਈਪ ਕਰ ਜੇ ਆਉਣ ਵਾਲੇ ਸਮੇਂ ਦੇ ਵਿੱਚ, ਕੀ ਤੁਸੀਂ ਉਹਨਾਂ ਨੂੰ ਟਿਕਟਾਂ ਦਿਓਗੇ, ਉਹਨਾਂ ਨੂੰ ਆਪਣੀ ਪਾਰਟੀ 'ਚ ਰੱਖੋਗੇ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਜਿਨ੍ਹਾਂ ਨੇ ਰਾਜ ਭਾ- ਅਹ ਸੱਤਾ ਵਗੈਰਾ ਜਿਹੜਾ ਹੰਡਾਈ ਹੈ?
ਹਾਂਜੀ ਨਹੀਂ, ਅਸੀਂ ਉਹਨਾਂ ਉਹਨਾਂ ਲੋਕਾਂ ਨੂੰ ਨਾਲ ਨਹੀਂ ਲੈ ਕੇ ਚੱਲਾਂਗੇ, ਕਿਉਂਕਿ ਉਹਨਾਂ ਲੋਕਾਂ ਤੋਂ ਦੁਖੀ ਹੋ ਕੇ ਤੇ ਇਹ ਕੋਈ ਨਵੀਂ ਪਾਰਟੀ ਦੀ ਜ਼ਰੂਰਤ ਪੈ ਰਹੀ ਹੈ।
ਜੀ।
ਅਸੀਂ ਅਸੀਂ ਕੋਸ਼ਿਸ਼ ਕਰਾਂਗੇ ਕਿ ਨੌਜਵਾਨੀ ਨਵੇਂ ਲੋਕਾਂ ਨੂੰ ਇਹਦੇ 'ਚ ਲਿਆਂਦਾ, ਨੌਜਵਾਨਾਂ ਨੂੰ ਲਿਆਂਦਾ ਜਾਵੇ, ਕਿ ਨੌਜਵਾਨਾਂ 'ਚ ਬਹੁਤ ਵੱਡਾ ਟੈਲੈਂਟ ਹੈ ਕਿ ਉਹਨਾਂ ਨੂੰ ਪਹਿਲੀਆਂ ਪਾਰਟੀਆਂ ਨੇ ਉੱਠਣ ਨਹੀਂ ਦਿੱਤਾ ਗਿਆ।
ਹੂੰ
ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਨਵੀਂ ਨੌਜਵਾਨ ਲੀਡਰਸ਼ਿਪ ਆਵੇ ਅਤੇ ਉਹ ਆਪਣਾ ਕਮਾਂਡ ਸੰਭਾਲੇ ਅਤੇ ਉਹ ਅੱਗੇ ਅੱਗੇ ਲੈ ਕੇ ਚੱਲੇ।
ਕੱਲ ਨੂੰ ਬੀਜੇਪੀ ਦੇ ਨਾਲ ਸਮਰਥਨ।
ਤਰਸੇਮ ਸਿੰਘ ਨੇ ਕਿਹਾ ਕਿ ਅਸੀਂ Punjab ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਮਾਘੀ ਦੇ ਮੌਕੇ ਪੰਥਕ ਇਕੱਤਰਤਾ ਵਿੱਚ ਸ਼ਾਮਲ ਹੋਣ। Bureau report, G K R T V.